ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਬਣਾ ਰਹੇ ਹਾਂ ਜੀ ਆਈਸਕ੍ਰੀਮ। ਚਲੋ ਜੀ, ਆਪਾਂ ਬਣਾਉਣ ਲੱਗੇ ਹਾਂ ਆਈਸਕ੍ਰੀਮ। ਆਪਾਂ ਗੈਸ ਚਾਲੂ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਦੁੱਧ ਇੱਕ ਕੱਪ। ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਚੀਨੀ ਪਾਵਾਂਗੇ ਦੁੱਧ ਦੇ ਵਿੱਚ। ਹੁਣ ਉਹਨੂੰ ਉਬਾਲ ਆਉਣ ਦੇ ਦੁੱਧ ਨੂੰ। ਤੇ ਇੱਕ ਕੱਪ ਲੈਤੇ ਜੀ ਪਾਰਲੇ- ਜੀ ਬਿਸਕਟ, ਇਹ ਹੁਣ ਇਹਦੇ ਵਿੱਚ ਪਾਵਾਂਗੇ ਦੁੱਧ ਦੇ ਵਿੱਚ ਇੱਕ ਡੱਬੀ। ਟੇਸਟ ਇਹਦਾ ਬਹੁਤ ਵਧੀਆ ਬਣੂਗਾ ਜੀ। ਦੁੱਧ ਆਪਣਾ ਗਰਮ ਹੋ ਗਿਆ ਸੀ ਜੀ। ਹੁਣ ਬਿਸਕਟ ਪਾ ਦਿੱਤੇ, ਹੁਣ ਇਹ ਆਪਣੇ ਆਪ ਇਹਦੇ ਵਿੱਚ ਘੁਲ ਜਾਣਗੇ। ਤੁਸੀਂ ਦੇਖ ਸਕਦੇ ਹੋ ਜੀ ਬਿਸਕਟ ਘਿਲਣ। ਹੁਣ ਇਹ ਉਦੋਂ ਤੱਕ ਉਬਾਲਾਂਗੇ ਜਦੋਂ ਤੱਕ ਇਹ ਪੂਰਾ ਸੰਘਣਾ ਨਹੀਂ ਹੋ ਜਾਂਦਾ। ਆਹ ਦੇਖੋ ਜੀ, ਦੁੱਧ ਹੁਣ ਆਪਣਾ ਸੰਘਣਾ ਹੋ ਗਿਆ। ਹੁਣ ਇਹਨੂੰ ਆਪਾਂ ਥੋੜ੍ਹਾ ਟਾਈਮ ਠੰਡਾ ਹੋਣ ਲਈ ਰੱਖਾਂਗੇ, ਫਿਰ ਆਪਾਂ ਇਹਨੂੰ ਮਿਕਸੀ ਦੇ ਵਿੱਚ ਫੇਂਟ ਦੇਵਾਂਗੇ। ਦੇਖੋ ਜੀ, ਹੁਣ ਆਪਣਾ ਜਿਹੜਾ ਉਹ ਬਣਾਇਆ ਸੀ ਦੁੱਧ ਵਿੱਚ ਬਿਸਕਟ ਪਾ ਕੇ, ਉਹ ਠੰਡਾ ਹੋ ਗਿਆ। ਇਹਦੇ ਵਿੱਚ ਨਾ ਥੋੜ੍ਹੀਆਂ ਥੋੜ੍ਹੀਆਂ ਗੰਢਾਂ ਰਹਿ ਜਾਂਦੀਆਂ ਨੇ ਬਿਸਕਟਾਂ ਦੀਆਂ, ਤਾਂ ਕਰਕੇ ਆਪਾਂ ਇਹਨੂੰ ਮਿਕਸੀ ਦੇ ਵਿੱਚ ਪਾਵਾਂਗੇ। ਹੁਣ ਆਪਾਂ ਮਿਕਸੀ 'ਚ ਪਾ ਦਿਆਂਗੇ ਕਿਉਂਕਿ ਆਪਣਾ ਦੇਖੋ ਜੀ, ਹੁਣ ਆਪਣਾ ਆਹ ਟਿਫਨ ਦੇ ਵਿੱਚ ਪਾ ਦਿਆਂਗੇ। ਇਹਦੇ ਵਿੱਚ ਹਵਾ ਨਹੀਂ ਕ੍ਰਾਸ ਹੁੰਦੀ। ਇਹਨੂੰ ਥੋੜ੍ਹਾ ਜਿਹਾ ਆਪਾਂ ਠੰਡਾ ਹੋਣ ਦੇ ਰੱਖਾਂਗੇ, ਫਿਰ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖਾਂਗੇ। ਇਹ ਸਵੇਰ ਤੱਕ ਵਧੀਆ ਬਣ ਜੂਗੀ ਆਈਸਕ੍ਰੀਮ।
ਲੋ ਜੀ, ਆਪਣੀ ਆਈਸਕ੍ਰੀਮ ਹੋ ਗਈ ਹੈ ਤਿਆਰ। ਹੁਣ ਆਪਾਂ ਦੇਖਦੇ ਹਾਂ ਕਿੱਦਾਂ ਦੀ ਬਣੀ ਆਈਸਕ੍ਰੀਮ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹ ਗਰਮੀ 'ਚ ਖਵਾ ਸਕਦੇ ਹੋ ਜੀ। ਠੰਡੀ ਠੰਡੀ ਆਈਸਕ੍ਰੀਮ ਆ, ਬਿਲਕੁਲ ਵੀ ਇਹਦੇ ਉੱਪਰ ਬਰਫ਼ ਨਹੀਂ ਜੰਮੀ। ਤੇ ਆਹ ਦੇਖੋ ਜੀ ਕਿੱਦਾਂ ਬਣੀ ਹੋਈ ਹੈ ਇਹ ਆਈਸਕ੍ਰੀਮ। ਤੇ ਤੁਹਾਨੂੰ ਜੇ ਆਈਸਕ੍ਰੀਮ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।